D five channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਰਾਜਾ ਵੜਿੰਗ ਜੋ ਕਿ ਕਾਂਗਰਸ ਪ੍ਰਧਾਨ ਨੇ, ਉਹਨਾਂ ਵੱਲੋਂ ਤਰਨਤਾਰਨ ਚੋਣਾਂ ਦੇ ਵਿੱਚ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਖਿਲਾਫ ਇੱਕ ਟਿੱਪਣੀ ਕੀਤੀ ਗਈ ਸੀ, ਜਿਹਦੇ ਚੱਲਦਿਆਂ ਸਿਆਸਤ ਦੇ ਵਿੱਚ ਇੱਕ ਭੂਚਾਲ ਹੈ ਤੇ ਲਗਾਤਾਰ ਵਿਰੋਧੀ ਰਾਜਾ ਵੜਿੰਗ ਨੂੰ ਘੇਰਦੇ ਹੋਏ ਨਜ਼ਰ ਆਏ। ਤਾਂ ਅੱਜ ਕਪੂਰਥਲਾ ਦੇ ਵਿੱਚ ਉਹਨਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਈ ਹੈ। ਤੁਹਾਨੂੰ ਦੱਸ ਦੇ ਕਿ ਬੂਟਾ ਸਿੰਘ ਦੇ ਪੁੱਤਰ ਵੱਲੋਂ ਰਾਜਾ ਵੜਿੰਗ ਦੇ ਖਿਲਾਫ ਐਫ ਆਈ ਆਰ ਦਰਜ ਕਰਾ ਦਿੱਤੀ ਗਈ ਹੈ। ਵਧੇਰੇ ਜਾਣਕਾਰੀ ਲਈ ਚੰਡੀਗੜ੍ਹ ਤੋਂ ਮੇਰੇ ਨਾਲ ਜੁੜੇ ਨੇ ਬਿੰਦੂ ਸਿੰਘ, ਆ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਜਿੱਦਾਂ ਕਿ ਤਰਨਤਾਰਨ ਚੋਣਾਂ ਦੇ ਵਿੱਚ ਰਾਜਾ ਵੜਿੰਗ ਲਗਾਤਾਰ ਪ੍ਰਚਾਰ ਕਰ ਰਹੇ ਸੀ ਤੇ ਉਹਨਾਂ ਵੱਲੋਂ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਖਿਲਾਫ ਇੱਕ ਟਿੱਪਣੀ ਕੀਤੀ ਗਈ ਸੀ ਤੇ ਜਿਹਦੇ ਚੱਲਦੇ ਰਾਜਾ ਵੜਿੰਗ ਦਾ ਵਿਰੋਧ ਲਗਾਤਾਰ ਲੀਡਰਾਂ ਵੱਲੋਂ ਕੀਤਾ ਗਿਆ ਤੇ ਹੁਣ ਉਹਨਾਂ ਦੇ ਖਿਲਾਫ ਇੱਕ ਐਫ ਆਈ ਆਰ ਦਰਜ ਹੋਈ ਹੈ। ਕੀ ਹੈ ਮਾਮਲਾ ਜੀ?
ਜਿੱਥੋਂ ਤੱਕ ਗੱਲ ਕਰੀਏ ਬਲਵਿੰਦਰ ਜੀ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੀ ਕਾਫੀ ਇਹ ਮਾਮਲਾ ਜਿਹੜਾ ਸੀਗਾ ਉਹ ਚਰਚਾ ਦੇ ਵਿੱਚ ਰਿਹਾ ਹੈਗਾ, ਔਰ ਬੂਟਾ ਸਿੰਘ ਜਿਹੜੇ ਕਿ ਹੋਮ ਮਿਨਿਸਟਰ ਰਹਿ ਚੁੱਕੇ ਨੇ ਪਹਿਲੇ ਯੂਨੀਅਨ ਗਵਰਨਮੈਂਟ ਦੇ ਵਿੱਚ, ਕੇਂਦਰ ਸਰਕਾਰ ਦੇ ਵਿੱਚ, ਉਹਨਾਂ ਦੇ ਲਈ ਕੁਝ ਟਿੱਪਣੀਆਂ ਕੀਤੀਆਂ ਸੀਗੀਆਂ ਜਿਹੜੀਆਂ ਕਿ ਕਾਫੀ ਜ਼ਿਆਦਾ ਉਹਨਾਂ ਦੇ ਸਮਾਜ ਦੇ ਵਿੱਚ, ਕਿਉਂਕਿ ਬੂਟਾ ਸਿੰਘ ਜਿਹੜੇ ਨੇ ਉਹ ਦਲਿਤ ਸਮਾਜ ਤੋਂ ਆਉਂਦੇ ਹੈ, ਇਹ ਕਾਫੀ ਜ਼ਿਆਦਾ ਉਹਨਾਂ ਦੇ ਲਈ ਜਿਹੜੇ ਸ਼ਬਦ ਵਰਤੇ ਗਏ ਸੀ ਉਹਨੂੰ ਲੈ ਕੇ ਕਾਫੀ ਤਲੱਖੀ ਤੇ ਖਾਸ ਕਰਕੇ ਸਮਾਜ ਨੇ ਆਪਣਾ ਜਿਹੜਾ ਆਬਜੈਕਸ਼ਨ ਪ੍ਰੋਟੈਸਟ ਜਿਹੜਾ ਉਹ ਜ਼ਾਹਰ ਕੀਤਾ ਸੀਗਾ। ਤੇ ਉਸ ਨੂੰ ਲੈ ਕੇ ਬੂਟਾ ਸਿੰਘ ਦੇ ਬੇਟੇ ਸਰਬਜੋਤ ਸਿੰਘ ਸਿੱਧੂ ਨੇ ਉਹਨਾਂ ਨੇ ਇੱਕ ਸ਼ਿਕਾਇਤ ਦਰਜ ਕਰਵਾਈ ਸੀਗੀ ਐਸ ਐਸ ਪੀ ਕਪੂਰਥਲਾ ਦੇ ਕੋਲ, ਔਰ ਉਹਦੇ ਵਿੱਚ ਉਹਨਾਂ ਨੇ ਇਹੀ ਸ਼ਿਕਾਇਤ ਦਰਜ ਕਰਵਾਈ ਸੀਗੀ ਕਿ ਰਾਜਾ ਵੜਿੰਗ ਜਿਹੜੇ ਨੇ ਪੀਪੀਸੀ ਦੇ ਪ੍ਰਧਾਨ ਨੇ ਇਸ ਟਾਈਮ ਔਰ ਐਮਪੀ ਵੀ ਨੇ, ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੇ ਕੁਝ ਕਾਸਟ ਬੇਸ ਮਤਲਬ ਜਾਤੀ ਸੂਚਕ ਸ਼ਬਦ ਤੇ ਉਹਦੇ ਨਾਲ ਹੀ ਡੈਰੋਗੇਟਰੀ ਵਰਡ ਜਿਹੜੇ ਨੇ, ਜਿਹੜੇ ਕਿ ਆਬਜੈਕਸ਼ਨੇਬਲ ਨੇ, ਇਤਰਾਜ਼ਯੋਗ ਸ਼ਬਦ ਨੇ, ਉਹ ਲੈਂਗੁਏਜ ਜਾਂ ਉਹ ਸ਼ਬਦ ਜਿਹੜੇ ਨੇ ਯੂਜ਼ ਕੀਤੇ ਸਾਡੇ ਪਿਤਾ ਦੇ ਲਈ ਜਾਂ ਉਹਨਾਂ ਦੇ ਪਿਤਾ ਦੇ ਲਈ, ਉਹਨਾਂ ਨੇ ਆਪਣੇ ਹਵਾਲੇ ਤੋਂ ਗੱਲ ਕੀਤੀ ਉਸ ਸ਼ਿਕਾਇਤ ਦੇ ਵਿੱਚ। ਤੇ ਉਸ ਕਰਕੇ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਗੱਲ ਹੈਗੀ ਹੈ ਇਸ ਵੱਲ ਧਿਆਨ ਦਿੱਤਾ ਜਾਏ, ਔਰ ਖਾਸ ਤੌਰ ਤੇ ਉਹਨਾਂ ਨੇ ਕਾਫੀ ਗੰਭੀਰਤਾ ਦੇ ਨਾਲ ਐਫ I complaint ਜਿਹੜੀ ਸੀਗੀ ਉਹ ਦਿੱਤੀ ਸੀਗੀ। ਇਸ ਕੰਪਲੇਂਟ ਤੇ ਅੱਜ ਜਿਹੜਾ ਹੈਗਾ ਪੁਲਿਸ ਨੇ ਇਹਦਾ ਕਾਫੀ ਜ਼ਿਆਦਾ ਨੋਟਿਸ ਲਿੱਤਾ, ਔਰ ਉਸ ਨੋਟਿਸ ਤੇ ਹੀ ਜਿਹੜੀ ਹੈ ਪ੍ਰਧਾਨ ਜਿਹੜੇ ਕਾਂਗਰਸ ਦੇ ਹੈਗੇ ਨੇ, ਪੰਜਾਬ ਕਾਂਗਰਸ ਦੇ ਅਮਰਿੰਦਰ ਰਾਜਾ ਵੜਿੰਗ, ਉਹਨਾਂ ਤੇ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਹੈ।
ਜੀ, ਸੋ ਜਿੱਦਾਂ ਕਿ ਹਾਲਾਂਕਿ ਰਾਜਾ ਵੜਿੰਗ ਕਾਂਗਰਸ ਪ੍ਰਧਾਨ ਇੱਕ ਦਾ ਨਾਮ ਹੈ ਰਾਜਾ ਵੜਿੰਗ ਦਾ, ਆਮ ਜੇ ਕੋਈ ਇਨਸਾਨ ਅਜਿਹੀ ਗਲਤੀ ਕਰਦਾ ਤਾਂ ਉਹਦੇ ਖਿਲਾਫ ਬੜੀ ਤੇਜ਼ੀ ਨਾਲ ਕਾਰਵਾਈ ਹੁੰਦੀ ਹੈ ਤੇ ਹੁਣ ਲੱਗਦਾ ਕਿ ਰਾਜਾ ਵੜਿੰਗ ਦੇ ਖਿਲਾਫ ਵੀ ਇੱਕ ਐਕਟਿਵ ਕਾਰਵਾਈ ਦੇਖਣ ਨੂੰ ਮਿਲੇਗੀ ਜੀ?
ਦੇਖੋ, ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ, ਕਿਉਂਕਿ ਜਿੱਥੋਂ ਤੱਕ ਤੁਸੀਂ ਕਾਰਵਾਈ ਦੀ ਗੱਲ ਕੀਤੀ ਹੈ, ਤੁਹਾਡਾ ਧਿਆਨ ਇੱਕ ਵਾਰੀ ਉਸ ਗੱਲ ਵੱਲ ਵੀ ਮੈਂ ਲੈ ਕੇ ਜਾਣਾ ਜ਼ਰੂਰ ਚਾਹੂੰਗੀ ਕਿ ਜਿਹੜਾ ਐਸਸੀ ਕਮਿਸ਼ਨ ਹੈਗਾ, ਸ਼ਡਿਊਲ ਕਾਸਟ ਕਮਿਸ਼ਨ ਜਿਹੜਾ, ਉਹਨਾਂ ਨੇ ਵੀ ਛੇ ਤਰੀਕ ਦੇ ਲਈ ਰਾਜਾ ਤਰੀਕ ਰਾਜਾ ਵੜਿੰਗ ਨੂੰ ਜਿਹੜਾ ਉੱਥੇ ਤਲਬ ਕੀਤਾ ਹੋਇਆ, ਕਿਉਂਕਿ ਉਹਨਾਂ ਨੇ ਵੀ ਇਸ ਗੱਲ ਦਾ ਸੁਮੋਟੋ ਲਿਆ, ਨੋਟਿਸ ਲਿਆ ਤੇ ਉਸ ਨੂੰ ਜਿਹੜਾ, ਕਿਉਂਕਿ ਇਸ ਦੀ ਨਿਖੇਧੀ ਕਾਫੀ ਪਾਸੇ ਤੋਂ ਹੋ ਰਹੀ ਸੀਗੀ, ਡਿਫਰੈਂਟ ਪਾਰਟੀਆਂ 'ਚ ਹੋ ਰਹੀ ਸੀ। ਹਾਲਾਂਕਿ ਜਿਹੜੇ ਸਾਬਕਾ ਮੁੱਖ ਮੰਤਰੀ ਪੰਜਾਬ ਰਹਿ ਚੁੱਕੇ ਨੇ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਇਸ ਟਾਈਮ ਕਾਂਗਰਸ ਦੇ ਵੱਡੇ ਲੀਡਰ ਮੰਨੇ ਜਾਂਦੇ ਆ ਔਰ ਉਹ ਵੀ ਦਲਿਤ ਸਮਾਜ ਤੋਂ ਹੀ ਆਉਂਦੇ ਆ, ਉਹਨਾਂ ਨੇ ਕਿਤੇ ਨਾ ਕਿਤੇ ਉਹ ਰਾਜਾ ਵੜਿੰਗ ਦਾ ਪੱਖ ਪੂਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਵੱਡੀ ਗੱਲ ਹੁੰਦੀ ਹੈ, ਕਿਉਂਕਿ ਸਿੱਖੀ ਦੇ ਵਿੱਚ ਇੱਕ ਗੱਲ ਹੈ ਕਿ ਜੇ ਕੋਈ ਗਲਤੀ ਹੋ ਜਾਏ ਔਰ ਉਹਨੂੰ ਹਲੀਮੀ ਦੇ ਨਾਲ ਕੋਈ ਜਿਹੜਾ ਮਾਫੀ ਮੰਗ ਲਏ ਜਾਂ ਉਹ ਨੀਵਾਂ ਹੋ ਕੇ ਜੇ ਉਸਦੀ ਆਪਣੀ ਗਲਤੀ ਨੂੰ ਮੰਨ ਲਵੇ ਤਾਂ ਉਹ ਮਾਫ ਕਰ ਦਿੱਤਾ ਜਾਂਦਾ। ਪਰ ਜੇ ਉਹਨੂੰ ਦੂਸਰੇ ਤਰੀਕੇ ਦੇ ਨਾਲ ਦੇਖੀ ਜਾਏ ਤੇ ਕਾਫੀ ਸਮਾਜ ਦੇ ਵਿੱਚ ਇਸ ਚੀਜ਼ ਦੀ ਇਸ ਟਾਈਮ ਚਰਚਾ ਹੈਗੀ ਹੈ ਔਰ ਇੱਕ ਪ੍ਰੋਟੈਸਟ ਵੀ ਹੈਗਾ, ਜਿਹਨੂੰ ਲੈ ਕੇ ਖਾਸ ਕਰਕੇ ਐਸਸੀ ਕਮਿਸ਼ਨ ਨੇ, ਜਿਹੜਾ ਪੰਜਾਬ ਦਾ ਐਸਸੀ ਕਮਿਸ਼ਨ ਹੈਗਾ, ਉਹਨਾਂ ਨੇ ਕਾਫੀ ਇਸ ਦੇ ਨੋਟਿਸ ਲਿਆ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਵਿੱਤ ਮੰਤਰੀ ਨੇ ਹਰਪਾਲ ਸਿੰਘ ਚੀਮਾ, ਕਿਉਂਕਿ ਉਹ ਵੀ ਉਸੇ ਸਮਾਜ ਤੋਂ ਆਉਂਦੇ ਨੇ, ਤੇ ਉਹਨਾਂ ਨੇ ਵੀ ਕਾਫੀ ਇਸ ਦੀ ਪੁਰਜ਼ੋਰ ਵਿਰੋਧ ਕੀਤਾ ਸੀਗਾ। ਇਸ ਨੂੰ ਦੇਖਦੇ ਹੋਏ ਹਜੇ ਇਹ ਤਾਂ ਨਹੀਂ ਕਿਹਾ ਜਾ ਸਕਦਾ ਕਿ ਕੋਈ ਵੀ ਕਿਸੇ ਤਰੀਕੇ ਦਾ ਐਕਸ਼ਨ ਜਾਂ ਕਾਰਵਾਈ ਨਹੀਂ ਹੋਏਗੀ, ਕਿਉਂਕਿ ਜੇ ਗੱਲ ਕਰੀਏ ਕੱਲ੍ਹ ਹੀ ਛੇ ਤਰੀਕ ਹੈਗੀ ਹੈ, ਐਸਸੀ ਕਮਿਸ਼ਨ ਦੇ ਸਾਹਮਣੇ ਤਾਂ ਇੱਕ ਵਾਰੀ ਜਾਣਾ ਹੀ ਪਏਗਾ। ਹਾਂ, ਇਹ ਜ਼ਰੂਰ ਦੇਖਣਾ ਹੋਏਗਾ ਕਿ ਇਹ ਜਿਹੜੀ ਐਫ ਆਈ ਆਰ ਦਰਜ ਹੋਈ ਹੈ, ਇਸ ਤੇ ਅੱਗੇ ਕਾਰਵਾਈ ਕਿਸ ਤਰ੍ਹਾਂ ਦੀ ਹੁੰਦੀ ਹੈ। ਜਿੱਥੋਂ ਤੱਕ ਗੱਲ ਕਰੀਏ ਬਲਵਿੰਦਰ ਜੀ, ਤੁਹਾਨੂੰ ਪਤਾ ਹੀ ਹੈ ਕਿ ਪਿਛਲੇ ਦਿਨੇ ਕਾਫੀ ਇਹ ਮਾਮਲਾ ਜਿਹੜਾ ਸੀਗਾ ਉਹ ਚਰਚਾ ਦੇ ਵਿੱਚ ਰਿਹਾ ਹੈਗਾ ਔਰ ਬੂਟਾ ਸਿੰਘ ਜਿਹੜੇ ਕਿ ਹੋਮ ਮਿਨਿਸਟਰ ਰਹਿ ਚੁੱਕੇ ਨੇ ਪਹਿਲੇ ਯੂਨੀਅਨ ਗਵਰਨਮੈਂਟ ਦੇ ਵਿੱਚ, ਕੇਂਦਰ ਸਰਕਾਰ ਦੇ ਵਿੱਚ, ਉਹਨਾਂ ਦੇ ਲਈ ਕੁਝ ਟਿੱਪਣੀਆਂ ਕੀਤੀਆਂ ਸੀਗੀਆਂ ਜਿਹੜੀਆਂ ਕਿ ਕਾਫੀ ਜ਼ਿਆਦਾ ਉਹਨਾਂ ਦੇ ਸਮਾਜ ਦੇ ਵਿੱਚ, ਕਿਉਂਕਿ ਬੂਟਾ ਸਿੰਘ ਜਿਹੜੇ ਨੇ ਉਹ ਦਲਿਤ ਸਮਾਜ ਤੋਂ ਆਉਂਦੇ ਆ, ਇਹ ਕਾਫੀ ਜ਼ਿਆਦਾ ਉਹਨਾਂ ਦੇ ਲਈ ਜਿਹੜੇ ਸ਼ਬਦ ਵਰਤੇ ਗਏ ਸੀ ਉਹਨੂੰ ਲੈ ਕੇ ਕਾਫੀ ਤਲੱਖੀ ਤੇ ਖਾਸ ਕਰਕੇ ਸਮਾਜ ਨੇ ਆਪਣਾ ਜਿਹੜਾ ਓਬਜੈਕਸ਼ਨ ਪ੍ਰੋਟੈਸਟ ਜਿਹੜਾ ਉਹ ਜ਼ਾਹਰ ਕੀਤਾ ਸੀਗਾ। ਤੇ ਉਸ ਨੂੰ ਲੈ ਕੇ ਬੂਟਾ ਸਿੰਘ ਦੇ ਬੇਟੇ ਸਰਬਜੋਤ ਸਿੰਘ ਸਿੱਧੂ ਨੇ ਉਹਨਾਂ ਨੇ ਇੱਕ ਸ਼ਿਕਾਇਤ ਦਰਜ ਕਰਵਾਈ ਸੀਗੀ ਐਸ ਐਸ ਪੀ ਕਪੂਰਥਲਾ ਦੇ ਕੋਲ, ਔਰ ਉਹਦੇ ਵਿੱਚ ਉਹਨਾਂ ਨੇ ਇਹੀ ਸ਼ਿਕਾਇਤ ਦਰਜ ਕਰਵਾਈ ਸੀਗੀ ਕਿ ਰਾਜਾ ਵੜਿੰਗ ਜਿਹੜੇ ਨੇ ਪੀਪੀਸੀ ਦੇ ਪ੍ਰਧਾਨ ਨੇ ਇਸ ਟਾਈਮ ਔਰ ਐਮਪੀ ਵੀ ਨੇ, ਉਹਨਾਂ ਨੇ ਕਿਹਾ ਸੀ ਕਿ ਉਹਨਾਂ ਨੇ ਕੁਝ ਕਾਸਟ ਬੇਸ, ਮਤਲਬ ਜਾਤੀ ਸੂਚਕ ਸ਼ਬਦ ਤੇ ਉਹਦੇ ਨਾਲ ਹੀ ਡੈਰੋਗੇਟਰੀ ਵਰਡ ਜਿਹੜੇ ਨੇ, ਜਿਹੜੇ ਕਿ ਆਬਜੈਕਸ਼ਨੇਬਲ ਨੇ, ਇਤਰਾਜ਼ਯੋਗ ਸ਼ਬਦ ਨੇ, ਉਹ ਲੈਂਗੁਏਜ ਜਾਂ ਉਹ ਸ਼ਬਦ ਜਿਹੜੇ ਨੇ ਯੂਜ਼ ਕੀਤੇ ਸਾਡੇ ਪਿਤਾ ਦੇ ਲਈ ਜਾਂ ਉਹਨਾਂ ਦੇ ਪਿਤਾ ਦੇ ਲਈ ਉਹਨਾਂ ਨੇ ਆਪਣੇ ਹਵਾਲੇ ਤੋਂ ਗੱਲ ਕੀਤੀ ਉਸ ਸ਼ਿਕਾਇਤ ਦੇ ਵਿੱਚ, ਤੇ ਉਸ ਕਰਕੇ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਗੱਲ ਹੈਗੀ ਹੈ ਇਸ ਵੱਲ ਧਿਆਨ ਦਿੱਤਾ ਜਾਏ ਔਰ ਖਾਸ ਤੌਰ ਤੇ ਉਹਨਾਂ ਨੇ ਕਾਫੀ ਗੰਭੀਰਤਾ ਦੇ ਨਾਲ ਐਫ I complaint ਜਿਹੜੀ ਸੀਗੀ ਉਹ ਦਿੱਤੀ ਸੀਗੀ। ਇਸ ਕੰਪਲੇਂਟ ਤੇ ਅੱਜ ਜਿਹੜਾ ਹੈਗਾ ਪੁਲਿਸ ਨੇ ਇਹਦਾ ਕਾਫੀ ਜ਼ਿਆਦਾ ਨੋਟਿਸ ਲਿੱਤਾ ਔਰ ਉਸ ਨੋਟਿਸ ਤੇ ਹੀ ਜਿਹੜੀ ਹੈ ਪ੍ਰਧਾਨ ਜਿਹੜੇ ਕਾਂਗਰਸ ਦੇ ਹੈਗੇ ਨੇ, ਪੰਜਾਬ ਕਾਂਗਰਸ ਦੇ ਅਮਰਿੰਦਰ ਰਾਜਾ ਵੜਿੰਗ, ਉਹਨਾਂ ਤੇ ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਹੈ।
ਜੀ, ਸੋ ਜਿੱਦਾਂ ਕਿ ਹਾਲਾਂਕਿ ਰਾਜਾ ਵੜਿੰਗ ਕਾਂਗਰਸ ਪ੍ਰਧਾਨ ਇੱਕ ਦਾ ਨਾਮ ਹੈ ਰਾਜਾ ਵੜਿੰਗ ਦਾ, ਆਮ ਜੇ ਕੋਈ ਇਨਸਾਨ ਅਜਿਹੀ ਗਲਤੀ ਕਰਦਾ ਤਾਂ ਉਹਦੇ ਖਿਲਾਫ ਬੜੀ ਤੇਜ਼ੀ ਨਾਲ ਕਾਰਵਾਈ ਹੁੰਦੀ ਹੈ, ਤੇ ਤੁਹਾਨੂੰ ਲੱਗਦਾ ਕਿ ਰਾਜਾ ਵੜਿੰਗ ਦੇ ਖਿਲਾਫ ਵੀ ਇੱਕ ਐਕਟਿਵ ਕਾਰਵਾਈ ਦੇਖਣ ਨੂੰ ਮਿਲੇਗੀ ਜੀ?
ਦੇਖੋ, ਇਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਨੇ, ਕਿਉਂਕਿ ਜਿੱਥੋਂ ਤੱਕ ਤੁਸੀਂ ਕਾਰਵਾਈ ਦੀ ਗੱਲ ਕੀਤੀ ਹੈ, ਤੁਹਾਡਾ ਧਿਆਨ ਇੱਕ ਵਾਰੀ ਉਸ ਗੱਲ ਵੱਲ ਵੀ ਮੈਂ ਲੈ ਕੇ ਜਾਣਾ ਜ਼ਰੂਰ ਚਾਹੂੰਗੀ ਕਿ ਜਿਹੜਾ ਐਸਸੀ ਕਮਿਸ਼ਨ ਹੈਗਾ, ਸ਼ਡਿਊਲ ਕਾਸਟ ਕਮਿਸ਼ਨ ਜਿਹੜਾ, ਉਹਨਾਂ ਨੇ ਵੀ ਛੇ ਤਰੀਕ ਦੇ ਲਈ ਰਾਜਾ ਤਰੀਕ ਰਾਜਾ ਵੜਿੰਗ ਨੂੰ ਜਿਹੜਾ ਉੱਥੇ ਤਲਬ ਕੀਤਾ ਹੋਇਆ, ਕਿਉਂਕਿ ਉਹਨਾਂ ਨੇ ਵੀ ਇਸ ਗੱਲ ਦਾ ਸੁਮੋਟੋ ਲਿਆ, ਨੋਟਿਸ ਲਿਆ ਤੇ ਉਸ ਨੂੰ ਜਿਹੜਾ, ਕਿਉਂਕਿ ਇਸ ਦੀ ਨਿਖੇਧੀ ਕਾਫੀ ਪਾਸੇ ਤੋਂ ਹੋ ਰਹੀ ਸੀਗੀ, ਡਿਫਰੈਂਟ ਪਾਰਟੀਆਂ 'ਚ ਹੋ ਰਹੀ ਸੀ। ਹਾਲਾਂਕਿ ਜਿਹੜੇ ਸਾਬਕਾ ਮੁੱਖ ਮੰਤਰੀ ਪੰਜਾਬ ਰਹਿ ਚੁੱਕੇ ਨੇ ਚਰਨਜੀਤ ਸਿੰਘ ਚੰਨੀ, ਜਿਹੜੇ ਕਿ ਇਸ ਟਾਈਮ ਕਾਂਗਰਸ ਦੇ ਵੱਡੇ ਲੀਡਰ ਮੰਨੇ ਜਾਂਦੇ ਆ ਔਰ ਉਹ ਵੀ ਦਲਿਤ ਸਮਾਜ ਤੋਂ ਹੀ ਆਉਂਦੇ ਆ, ਉਹਨਾਂ ਨੇ ਕਿਤੇ ਨਾ ਕਿਤੇ ਉਹ ਰਾਜਾ ਵੜਿੰਗ ਦਾ ਪੱਖ ਪੂਰਦੇ ਨਜ਼ਰ ਆਏ। ਉਹਨਾਂ ਨੇ ਕਿਹਾ ਕਿ ਵੱਡੀ ਗੱਲ ਹੁੰਦੀ ਹੈ, ਕਿਉਂਕਿ ਸਿੱਖੀ ਦੇ ਵਿੱਚ ਇੱਕ ਗੱਲ ਹੈ ਕਿ ਜੇ ਕੋਈ ਗਲਤੀ ਹੋ ਜਾਏ ਔਰ ਉਹਨੂੰ ਹਲੀਮੀ ਦੇ ਨਾਲ ਕੋਈ ਜਿਹੜਾ ਮਾਫੀ ਮੰਗ ਲਏ ਜਾਂ ਉਹ ਨੀਵਾਂ ਹੋ ਕੇ ਜੇ ਉਸਦੀ ਆਪਣੀ ਗਲਤੀ ਨੂੰ ਮੰਨ ਲਵੇ ਤਾਂ ਉਹ ਮਾਫ ਕਰ ਦਿੱਤਾ ਜਾਂਦਾ। ਪਰ ਜੇ ਉਹਨੂੰ ਦੂਸਰੇ ਤਰੀਕੇ ਦੇ ਨਾਲ ਦੇਖੀ ਜਾਏ ਤੇ ਕਾਫੀ ਸਮਾਜ ਦੇ ਵਿੱਚ ਇਸ ਚੀਜ਼ ਦੀ ਇਸ ਟਾਈਮ ਚਰਚਾ ਹੈਗੀ ਹੈ ਔਰ ਇੱਕ ਪ੍ਰੋਟੈਸਟ ਵੀ ਹੈਗਾ, ਜਿਹਨੂੰ ਲੈ ਕੇ ਖਾਸ ਕਰਕੇ ਐਸਸੀ ਕਮਿਸ਼ਨ ਨੇ, ਜਿਹੜਾ ਪੰਜਾਬ ਦਾ ਐਸਸੀ ਕਮਿਸ਼ਨ ਹੈਗਾ, ਉਹਨਾਂ ਨੇ ਕਾਫੀ ਇਸ ਦੇ ਨੋਟਿਸ ਲਿਆ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਹਦੇ ਵਿੱਚ ਵੀ ਜਿਸ ਤਰੀਕੇ ਦੇ ਨਾਲ ਵਿੱਤ ਮੰਤਰੀ ਨੇ ਹਰਪਾਲ ਸਿੰਘ ਚੀਮਾ, ਕਿਉਂਕਿ ਉਹ ਵੀ ਉਸੇ ਸਮਾਜ ਤੋਂ ਆਉਂਦੇ ਨੇ, ਤੇ ਉਹਨਾਂ ਨੇ ਵੀ ਕਾਫੀ ਇਸ ਦੀ ਪੁਰਜ਼ੋਰ ਵਿਰੋਧ ਕੀਤਾ ਸੀਗਾ। ਇਸ ਨੂੰ ਦੇਖਦੇ ਹੋਏ ਹਜੇ ਇਹ ਤਾਂ ਨਹੀਂ ਕਿਹਾ ਜਾ ਸਕਦਾ ਕਿ ਕੋਈ ਵੀ ਕਿਸੇ ਤਰੀਕੇ ਦਾ ਐਕਸ਼ਨ ਜਾਂ ਕਾਰਵਾਈ ਨਹੀਂ ਹੋਏਗੀ, ਕਿਉਂਕਿ ਜੇ ਗੱਲ ਕਰੀਏ ਕੱਲ੍ਹ ਹੀ ਛੇ ਤਰੀਕ ਹੈਗੀ ਹੈ, ਐਸਸੀ ਕਮਿਸ਼ਨ ਦੇ ਸਾਹਮਣੇ ਤਾਂ ਇੱਕ ਵਾਰੀ ਜਾਣਾ ਹੀ ਪਏਗਾ। ਹਾਂ, ਇਹ ਜ਼ਰੂਰ ਦੇਖਣਾ ਹੋਏਗਾ ਕਿ ਇਹ ਜਿਹੜੀ ਐਫ ਆਈ ਆਰ ਦਰਜ ਹੋਈ ਹੈ, ਇਸ ਤੇ ਅੱਗੇ ਕਾਰਵਾਈ ਕਿਸ ਤਰ੍ਹਾਂ ਦੀ ਹੁੰਦੀ ਹੈ।
ਜੀ, ਸ਼ੁਕਰੀਆ ਜੀ।
ਜੀ।
ਸੋ ਜਿੱਦਾਂ ਕਿ ਰਾਜਾ ਵੜਿੰਗ ਦੇ ਖਿਲਾਫ ਐਫ ਆਈ ਆਰ ਦਰਜ ਕਰ ਦਿੱਤੀ ਗਈ ਹੈ, ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਰਾਜਾ ਵੜਿੰਗ ਇਸ ਮਸਲੇ ਨੂੰ ਲੈ ਕੇ ਕੀ ਕਰਦੇ ਨੇ। ਹਾਲਾਂਕਿ ਰਾਜਾ ਵੜਿੰਗ ਵੱਲੋਂ ਉਸ ਟਿੱਪਣੀ ਨੂੰ ਲੈ ਕੇ ਮਾਫੀ ਵੀ ਮੰਗੀ ਗਈ। ਉਹਨਾਂ ਦਾ ਕਹਿਣਾ ਹੈ ਕਿ ਮੇਰਾ ਬਿਆਨ ਕੁਝ ਹੋਰ ਸੀ, ਪਰ ਕਿਸੇ ਹੋਰ ਤਰੀਕੇ ਦੇ ਨਾਲ ਵਿਰੋਧੀਆਂ ਵੱਲੋਂ ਮੇਰੇ ਬਿਆਨ ਨੂੰ ਪੇਸ਼ ਕੀਤਾ ਗਿਆ। ਹੁਣ ਵੇਖਣਾ ਹੋਵੇਗਾ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਵੱਧਦੀਆਂ ਨੇ ਜਾਂ ਘਟਦੀਆਂ, ਨਾਲ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।